ਅ, ਭਾਜੀ ਕਿੰਨਾ ਕੁ ਅਸਲਾ ਤੇ ਜਿਹੜਾ ਤੁਹਾਡੇ ਵੱਲੋਂ ਖਰੀਦਿਆ ਗਿਆ ਤੇ ਉਹਨਾਂ ਨੂੰ ਦਿੱਤਾ ਗਿਆ?
ਸ਼ੇਅਰ ਕਰਦੇ ਹਾਂ।
ਜੀ।
ਦਾ।
ਕਿਹਨੂੰ ਪੇਸ਼ ਕੀਤਾ ਸਰ ਤੇ ਅੱਜ ਕੀ?
ਕਰਨਪਾਲ ਵਾਸੀ ਮੋਗਾ ਨੂੰ ਪੇਸ਼ ਕੀਤਾ, ਜਿਹੜਾ ਰਿਮਾਂਡ ਮਿਲਿਆ ਅਠਾਰਾਂ ਤਰੀਕ ਤੱਕ ਦਾ ਜੀ। ਅਜੇ ਪੁੱਛਗਿੱਛ ਕਰਨੀ ਹੈ, ਰਿਕਵਰੀ ਕਰਨੀ, ਕੱਲ੍ਹ ਅਰੈਸਟ ਕੀਤਾ ਜੀ।
ਸਰ, ਕੀ ਰੋਲ ਹੈ ਇਹ ਗਨ ਗਨ ਹਾਊਸ ਦੇ ਮਾਲਕ ਦਾ?
ਇਹ ਤਫਤੀਸ਼ ਜਾਰੀ ਹੈ, ਕਰ ਰਹੇ ਹਾਂ ਤਫਤੀਸ਼ ਕਰਕੇ ਗਨ ਹਾਊਸ ਦੇ ਮਾਲਕ ਹੈ ਜੀ।
ਨਹੀਂ, ਗਨ ਹਾਊਸ ਦੇ ਮਾਲਕ ਨੇ ਕੀ ਨਹੀਂ ਜੀ?
ਕਰਨਪਾਲ ਇਹਦਾ ਨਾਂ ਹੈਗਾ ਜੀ, ਕਿਰਨਪਾਲ ਉਰਫ ਕਿਰਨਾ ਵਾ- ਪੁੱਤਰ ਕਾਬਲ ਸਿੰਘ ਵਾਸੀ ਮੋਗਾ।
ਜੀ।
ਠੀਕ ਨਾ।
ਸਰ, ਜਿਹੜਾ ਅੱਜ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ ਵਿੱਚ ਪੇਸ਼ ਕੀਤਾ ਜੀ, ਕੀ ਨਾਮ ਕੀ ਹੈ ਜੀ ਇਹਦਾ?
ਕਿਰਨਪਾਲ।
ਤਿੰਨ ਦਿਨ ਦਾ ਰਿਮਾਂਡ ਮਿਲਿਆ ਅਠਾਰਾਂ ਤਰੀਕ ਤੱਕ, because ਜਿਹੜੇ ਬਾਕੀ ਅਕਿਊਜ਼ਡ ਪਰਸਨ ਸੀ ਉਹਨਾਂ ਦਾ ਵੀ ਅਠਾਰਾਂ ਤਰੀਕ ਤੱਕ ਸੀ। ਸੋ ਜੱਜ ਸਾਹਿਬ ਜਿਹੜੇ ਅੱਜ ਡਿਊਟੀ ਮੈਜਿਸਟ੍ਰੇਟ ਸੀ, ਉਹਨਾਂ ਨੇ ਅਲੋਂਗ ਵਿਦ ਉਹਨਾਂ ਦੇ ਕਰਕੇ ਹੀ ਨਾਲ ਰੱਖ ਦਿੱਤਾ ਵੀ ਤਾਂ ਜੋ ਇਕੱਠਿਆਂ ਨੂੰ ਉਸ ਦਿਨ ਪੇਸ਼ ਕੀਤਾ ਜਾਏ ਅਠਾਰਾਂ ਤਰੀਕ ਨੂੰ। ਇਹਨਾਂ ਨੇ ਆਰਮਸ ਪ੍ਰੋਵਾਈਡ ਕੀਤੇ ਸੀਗੇ ਜਿਹੜੇ ਇੱਥੇ ਜੇਲ੍ਹ ਤੋਂ ਭੱਜੇ ਸੀਗੇ ਅਕਿਊਜ਼ਡ ਪਰਸਨਸ, ਉਹਨਾਂ ਨੂੰ। ਬਾਰਾਂ ਬੋਰ ਦੀ ਇੱਕ ਜਿਹੜੀ ਡਬਲ ਬੈਰਲ ਹੈ ਗਨ ਉਹ ਸੀਗੀ, ਨਾਲ ਕਾਰਤੂਸ ਹੈ ਤੇ ਪਿਸਟਲਸ ਵਗੈਰਾ ਇੱਕ ਲੱਖ ਚਾਲੀ ਹਜ਼ਾਰ ਰੁਪਏ ਵਿੱਚ ਵਿਦਆਊਟ ਐਨੀ ਲਾਇਸੈਂਸ ਇਹਨਾਂ ਨੇ ਵੇਚੇ ਸੀ। ਦੇਖੋ, this is the part of investigation and we can't interfere in the that matter.
ਸਾਹਮਣੇ ਆਇਆ ਕੁਝ?